ਕਰਦਾ ਕਿ ਦੱਸੋ ਪਿੰਡ ਵਾਲਿਓ ਵੇ ਹੋ ਗਿਆ ਕੀ ਵਾਕਾ ਸੀ।
ਹੂੰ।
ਦੱਸੋ ਪਿੰਡ ਵਾਲਿਓ ਵੇ ਹੋ ਗਿਆ ਕੀ ਵਾਕਾ ਸੀ, ਮੇਰਾ ਇਹ ਪੰਜਾਬ ਯਾਰੋ ਸ਼ੇਰਾਂ ਦਾ ਇਲਾਕਾ ਸੀ। ਜਾ ਕੇ ਤੇ ਵਿਦੇਸ਼ਾਂ ਵਿੱਚ ਝੰਡੇ ਇਹਨਾਂ ਗੱਡ ਤੇ, ਬਾਰਡਰ ਤੇ ਵੈਰੀਆਂ ਦੇ ਸਿਰ ਇਹਨਾਂ ਵੱਢ ਤੇ। ਹੁਣ ਵੀ ਤਾਂ ਪਹਿਲਾਂ ਵਾਂਗ ਚੜ੍ਹਦੀ ਸਵੇਰ ਏ, ਹੁਣ ਵੀ ਤਾਂ ਰੋਜ਼ ਵਾਂਗ ਚੜ੍ਹਦੀ ਸਵੇਰ ਏ, ਭਵਿੱਖ ਤੇ ਪੰਜਾਬ ਦੇ ਕਿਉਂ ਪੈ ਗਿਆ ਹਨੇਰ ਏ। ਖੜੀ ਵੇਖ ਮੌਤ ਨੂੰ ਤੇ ਮਾਰਦਾ ਠਹਾਕਾ ਸੀ, ਮੇਰਾ ਇਹ ਪੰਜਾਬ ਯਾਰੋ ਸ਼ੇਰਾਂ ਦਾ ਇਲਾਕਾ ਸੀ।
ਵਾਹ ਵਾਹ ਵਾਹ।
ਤੇ ਮਿੱਟੀ ਵਿੱਚ ਮਿੱਟੀ ਹੋ ਕੇ ਮਿੱਟੀ ਵਿੱਚ, ਮਿੱਟੀ ਵਿੱਚ ਮਿੱਟੀ ਹੋ ਕੇ ਮਿੱਟੀ ਵਿੱਚੋਂ ਲੱਭਦਾ, ਮਿਹਨਤੀ ਪੰਜਾਬੀ ਇਹ ਅੰਨਦਾਤਾ ਸਭ ਦਾ।
ਹੂੰ।
ਹਸਰਤਾਂ ਮਾਰ ਕੇ ਬਹਾਨਾ ਕੱਢ ਦਿੰਦਾ ਸੀ ਤੇ ਥੋੜ੍ਹੀ ਚ ਵੀ ਉਹਦਾ ਸ਼ੁਕਰਾਨਾ ਕਰ ਦਿੰਦਾ ਸੀ।
ਹੂੰ। ਹੂੰ।
ਅੰਨ ਉਪਜਾਉਣ 'ਚ ਇਹ ਸਾਰਿਆਂ ਦਾ ਆਕਾ ਸੀ, ਮੇਰਾ ਇਹ ਪੰਜਾਬ ਯਾਰੋ ਸ਼ੇਰਾਂ ਦਾ ਇਲਾਕਾ ਸੀ।
ਵਾਹ ਵਾਹ ਵਾਹ।
ਤੇ ਦੱਸ ਦੋ ਭਰਾਵੋ ਸਾਨੂੰ ਖਾਧਾ ਕਿਸ ਕੋਹੜ ਨੇ, ਦੱਸ ਦੋ ਭਰਾਵੋ ਸਾਨੂੰ ਖਾਧਾ ਕਿਸ ਕੋਹੜ ਨੇ, ਪੁੱਛਿਆ ਸੀ ਦੱਸਿਆ ਨਹੀਂ ਪਿੰਡ ਵਾਲੇ ਬੋਹੜ ਨੇ।
ਹੂੰ। ਹੂੰ।
ਬੋਹੜ ਥੱਲੇ ਸੱਥ ਸੀ ਜੋ ਪਿੰਡ ਵਾਲਾ ਨਾਕਾ ਸੀ, ਮੇਰਾ ਇਹ ਪੰਜਾਬ ਯਾਰੋ ਸ਼ੇਰਾਂ ਦਾ ਇਲਾਕਾ ਸੀ।
ਹੂੰ ਵਾਹ।
ਤੇ ਹੱਕ ਲੈਣਾ ਜਾਣਦੇ ਸੀ ਜੱਟ ਦੇ ਨਾ ਤਲਵਾ, ਵਾਰਸਿਆਂ ਉਹਦੇ ਨਾਂ ਹਰੀ ਸਿੰਘ ਨਲਵਾ, ਲੜ ਕੇ ਤੇ ਵੈਰੀਆਂ ਦਾ ਕੱਢ ਤਾ ਕੜਾਕਾ ਸੀ, ਮੇਰਾ ਇਹ ਪੰਜਾਬ ਯਾਰੋ ਸ਼ੇਰਾਂ ਦਾ ਇਲਾਕਾ ਸੀ।
ਹੂੰ ਵਾਹ। ਵਾਹ ਵਾਹ।
ਤੇ ਇੰਨੀ ਗੱਲ ਸੁਣ ਕੇ ਤੇ ਬਾਬਾ ਇੱਕ ਬੋਲਿਆ, ਵੈ ਇੰਨੀ ਗੱਲ ਸੁਣ ਕੇ ਤੇ ਬਾਬਾ ਇੱਕ ਬੋਲਿਆ, ਭੇਤ ਸਾਰਾ ਦਿਲ ਵਾਲਾ ਉਸਨੇ ਸੀ ਖੋਲਿਆ, ਕਿ ਤੇਰਾ ਇਹ ਪੰਜਾਬ ਹੁਣ ਹੋ ਗਿਆ ਨਲਾਇਕ ਏ, ਜਦੋਂ ਦੀ ਪੰਜਾਬ ਵਿੱਚ ਵੜ ਗਈ ਸਮੈਕ ਏ।
ਹੂੰ। ਹੂੰ। ਹੂੰ ਹੂੰ ਵਾਹ।
ਤੇ ਸੋਹਣੇ ਤੇ ਸੁਨੱਖਿਆਂ ਦਾ ਖੂਨ ਦਿੰਦੀ ਸਾੜ ਏ, ਲੱਤ ਲੱਗ ਜਾਏ ਤਾਂ ਕਲੇਜਾ ਦਿੰਦੀ ਪਾੜ ਏ।
ਵਾਹ।
ਸੋਹਣੇ ਤੇ ਸੁਨੱਖਿਆਂ ਦਾ ਖੂਨ ਦਿੰਦੀ ਸਾੜ ਏ, ਲੱਤ ਲੱਗ ਜਾਏ ਤਾਂ ਕਲੇਜਾ ਦਿੰਦੀ ਪਾੜ ਏ। ਗੋਰੇ ਗੋਰੇ ਗੱਭਰੂ ਇਹ ਕਰਦੀ ਬਲੈਕ ਏ, ਜਦੋਂ ਦੀ ਪੰਜਾਬ ਵਿੱਚ ਵੜ ਗਈ ਸਮੈਕ ਏ।
ਓਹੋ। ਓਹੋ।
ਤੇ ਚਿੱਟਾ ਚਿੱਟਾ ਕਹਿੰਦੇ ਜਦੋਂ ਨਾਂ ਚਿੱਟਾ ਪੈ ਗਿਆ, ਉਦੋਂ ਦਾ ਪੰਜਾਬ ਦਾ ਤਾਂ ਭੱਠਾ ਬਸ ਬਹਿ ਗਿਆ। ਤੇ ਸਿਆਸਤਾਂ ਦੇ ਲੋਭੀਆਂ ਨੇ ਕੀਤੀਆਂ ਸਿਆਸਤਾਂ, ਹਜੇ ਹੋਰ ਦੱਸਣੀ ਮੈਂ ਚਿੱਟੇ ਵਾਲੀ ਦਾਸਤਾਂ।
ਓਹੋ।
ਜਵਾਨੀ ਸਾਡੀ ਫੜ ਲਿਆ ਗਲਤ ਟਰੈਕ ਏ, ਜਦੋਂ ਦੀ ਪੰਜਾਬ ਵਿੱਚ ਵੜ ਗਈ ਸਮੈਕ ਏ।
ਓਹੋ।
ਤੇ ਪੁੱਤ ਵੀ ਗਿਆ ਤੇ ਫਿਰ ਪੋਤਰਾ ਵੀ ਗਿਆ, ਪੁੱਤ ਵੀ ਗਿਆ ਤੇ ਫਿਰ ਪੋਤਰਾ ਵੀ ਗਿਆ, ਚਿੱਟੇ ਦਿਆਂ ਚੱਕਰਾਂ 'ਚ ਦੋਤਰਾ ਵੀ ਗਿਆ।
ਹੂੰ। ਓਹੋ।
ਪਿੰਡ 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 ਦੇ ਜਵਾਨ ਮੁੱਕੀ ਜਾਂਦੇ ਨੇ, ਨਸ਼ਾ ਪੱਤਾ ਕਰਕੇ ਤੇ ਖੂੰਜੇ ਲੁੱਕੀ ਜਾਂਦੇ ਨੇ।
ਵਾਹ।
ਜਵਾਨੀ ਸਾਡੀ ਫੜ ਲਿਆ ਗਲਤ ਟਰੈਕ ਏ, ਜਦੋਂ ਦੀ ਪੰਜਾਬ ਵਿੱਚ ਵੜ ਗਈ ਸਮੈਕ।
ਓਹੋ।
ਤੇ ਕੈਸਾ ਇਹ ਜਵਾਨੀ ਵਿੱਚ ਪੈਰ ਪਾਉਣ ਲੱਗ ਪਈ, ਧੀ ਪੰਜਾਬ ਦੀ ਵੀ ਟੀਕੇ ਲਾਉਣ ਲੱਗ ਪਈ।
ਹੂੰ। ਓਹੋ।
ਕੈਸਾ ਇਹ ਜਵਾਨੀ ਵਿੱਚ ਪੈਰ ਪਾਉਣ ਲੱਗ ਪਈ, ਧੀ ਪੰਜਾਬ ਦੀ ਵੀ ਟੀਕੇ ਲਾਉਣ ਲੱਗ ਪਈ। ਜੇ ਧੀ ਪੁੱਤ ਮਰ ਗਏ ਜਵਾਨੀ ਵਿੱਚ ਸੱਜਣਾ, ਸਿਆਣਿਆਂ ਦੀ ਅਰਥੀ ਨੂੰ ਮੋਢਾ ਵੀ ਨਹੀਂ ਲੱਭਣਾ।
ਹੂੰ। ਹੂੰ ਓਹੋ।
ਵਕਤ ਸੰਭਾਲ ਲੋ ਇਹ ਆਂਦਾ ਕਦ ਬਹਿ ਕੇ, ਜਦੋਂ ਦੀ ਪੰਜਾਬ ਵਿੱਚ ਵੜ ਗਈ ਸਮੈਕ।
ਹੂੰ।
ਤੇ ਲਾਸ਼ ਵੇਖ ਪੁੱਤ ਦੀ ਤੇ ਮਾਂ ਕੁਰਲਾਉਂਦੀ ਏ, ਆਂਦਰਾਂ ਦੀ ਹਾ ਉਸ ਰੱਬ ਤੱਕ ਜਾਂਦੀ ਏ, ਕਿ ਨਸ਼ਾ ਲਾਉਣ ਵਾਲੇ ਤੈਨੂੰ ਮਿਲੇ ਭੈੜੀ ਮੌਤ ਨੀ, ਮੌਤ ਮਿਲੇ ਭੈੜੀ ਕੰਮ ਭੈੜਾ ਤੇਰਾ ਬਹੁਤ ਨੀ।
ਹੂੰ। ਓਹੋ। ਓਹੋ।
ਸਮਝਾਵੇ ਜੋ ਸਿਆਣਾ ਉਹਨੂੰ ਕਹਿੰਦੇ ਨੇ ਕਰੈਕ ਏ, ਜਦੋਂ ਦੀ ਪੰਜਾਬ ਵਿੱਚ ਵੜ ਗਈ ਸਮੈਕ।
ਹੂੰ। ਓਹੋ।
ਤੇ ਰਾਜਨੀਤੀ ਨਾਲੋਂ ਹੁਣ ਉੱਚਾ ਉੱਠ ਸੋਚੀਏ, ਸਾਰੇ ਰਲ ਮਿਲ ਕੇ ਤੇ ਬਲਾਂ ਇਹ ਰੋਕੀਏ। ਫਾਇਦਾ ਨੁਕਸਾਨ ਛੱਡ ਪੁੰਨ ਕਮਾ ਲਵੋ, ਮੇਰੇ ਪੰਜਾਬ ਦੀ ਜਵਾਨੀ ਨੂੰ ਬਚਾ ਲਵੋ।
ਹੂੰ। ਓਹੋ।
ਜਿਵੇਂ ਤੁਹਾਡੇ ਪੁੱਤ ਨੇ ਇਹ ਵੀ ਤੁਹਾਡੇ ਲਾਲ ਨੇ, ਜਿਵੇਂ ਤੁਹਾਡੇ ਪੁੱਤ ਨੇ ਇਹ ਵੀ ਤੁਹਾਡੇ ਲਾਲ ਨੇ, ਮੁਲਕ ਦੇ ਲਈ ਬਣ ਸਕਦੇ ਮਿਸਾਲ ਨੇ।
ਓਹੋ।
ਪਾਰਟੀਆਂ ਸਾਰੀਆਂ ਇੱਕ ਮੰਚ ਤੇ ਬਿਠਾ ਲਵੋ, ਮੇਰੇ ਪੰਜਾਬ ਦੀ ਜਵਾਨੀ ਨੂੰ ਬਚਾ ਲਵੋ, ਮੇਰੇ ਪੰਜਾਬ ਦੀ ਜਵਾਨੀ ਨੂੰ ਬਚਾ ਲਵੋ।
ਓਹੋ।